ਅਰਵਿੰਦ ਕੇਜਰੀਵਾਲ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਜੀ ਇਹ ਸਾਡੇ ਵਿਕਾਸ ਤੇ ਮੋਹਰ ਹੈ। ਇੰਨੀਆਂ ਨੀਤੀਆਂ ਤੁਹਾਡੀਆਂ ਪਸੰਦ ਸੀਗੀਆਂ ਲੋਕਾਂ ਨੂੰ, ਤੇ ਫਿਰ ਮੁੱਖ ਮੰਤਰੀ ਸਾਰਾ ਮੰਤਰੀ ਮੰਡਲ ਲੈ ਕੇ, ਸਾਰੇ ਐਮਐਲਏਆਂ ਨੂੰ ਲੈ ਕੇ ਕਿਉਂ ਬੈਠੇ ਰਹੇ ਉੱਥੇ? ਜੇ ਇੱਥੇ ਸਾਰਾ ਕੁਝ ਸਹੀ ਤੁਹਾਡੀਆਂ ਨੀਤੀਆਂ ਕਰਕੇ ਸੀਗਾ, ਤਾਂ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਕਿਉਂ ਸਸਪੈਂਡ ਕੀਤਾ? ਇੰਟਰਸਟਿੰਗ ਬਿਆਨ ਜਿਹੜਾ ਮਨਦੀਪ ਸਿੰਘ ਦਾ ਆਇਆ, ਉਹਨਾਂ ਨੇ ਕਿਹਾ ਕਿ ਜੇ ਮੈਂ ਨਾ ਚੋਣ ਲੜਦਾ ਤਾਂ ਅਕਾਲੀ ਦਲ ਚੋਣ ਜਿੱਤ ਜਾਂਦਾ।
ਵਾਰਿਸ ਪੰਜਾਬ ਦੇ ਨੂੰ ਦੇਖੀਏ ਤਾਂ ਉਹਨਾਂ ਤੇ ਜ਼ਿਆਦਾ ਨਿਗਾਹ ਉਹਨਾਂ ਤੇ ਸੀ ਅੱਜ ਦੇ ਸਮੇਂ ਵਿੱਚ, ਕਿ ਉਹਨਾਂ ਦਾ ਮਤਲਬ ਜ਼ਿਆਦਾ ਰੁਝੇਵਾਂ ਸੀ ਲੋਕਾਂ ਵਿੱਚ।
ਜਿਹੜੀ ਇਹਨਾਂ ਦੀ ਮੁਹਿੰਮ ਹੈ, ਉਹ ਐਕਟਿਵਿਸਟ ਟਾਈਪ ਬੰਦੇ ਲੜ ਰਹੇ ਸੀਗੇ। ਉਹ ਮੁਹਿੰਮ ਸੋਸ਼ਲ ਮੀਡੀਆ ਤੇ ਜ਼ਿਆਦਾ ਸੀ, ਗਰਾਊਂਡ ਤੇ ਘੱਟ ਸੀ। ਉਹਨਾਂ ਨੇ ਕੈਂਡੀਡੇਟ ਨੂੰ ਉੱਥੇ ਅਨਾਥ ਵਾਂਗੂ ਹੀ ਛੱਡ ਦਿੱਤਾ। ਉਹ ਆਪਣੇ ਭਰਾ ਦੀ ਪਾਰਟੀ 'ਚ ਸ਼ਾਮਲ ਹੋ ਗਿਆ ਜਾ ਕੇ, ਹਨਾ, ਤੇ ਰਾਜਾ ਵੜਿੰਗ ਹੋਣਾਂ ਦਾ ਪਤਾ ਨਹੀਂ ਲੱਗਿਆ। ਉਹਨਾਂ ਨੂੰ ਆਪਣੀ ਮੇਰੇ ਖਿਆਲ ਗ੍ਰਿਫਤਾਰੀ ਦਾ ਡਰ ਹੋ ਗਿਆ ਸੀ।
ਤੇ ਜਿਵੇਂ ਰਾਜਾ ਵੜਿੰਗ ਸਾਹਿਬ ਦੇ ਬਿਆਨ ਆਏ, ਇਹਨਾਂ ਸਾਰਿਆਂ ਨੂੰ ਲੈ ਕੇ ਕਾਂਗਰਸ ਦੀ ਸਮਝ ਆਉਂਦੀ ਹੈ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ BJP ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ, ਤਾਂ ਫਿਰ BJP ਨੇ ਕਿੱਥੇ ਮਾਰ ਖਾਧੀ?
ਜਿਹੜਾ ਮਹਾਗਠਜੋੜ ਹੈ ਕਾਂਗਰਸ ਤੇ ਲਾਲੂ ਯਾਦਵ ਦੀ ਪਾਰਟੀ ਦਾ, ਉਹਦਾ ਸਫਾਇਆ ਹੋ ਗਿਆ।
ਤਰਨਤਾਰਨ ਚੋਣਾਂ ਦੇ ਨਤੀਜੇ ਸਪਸ਼ਟ ਨੇ, ਕਿਵੇਂ ਦਾ ਮਾਹੌਲ ਰਿਹਾ ਤੇ ਕਿਸ ਦੇ ਕਿਵੇਂ ਦੇ ਬਿਆਨ ਆ ਰਹੇ ਨੇ, ਇਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਬਿਹਾਰ ਦੀਆਂ ਚੋਣਾਂ, ਉੱਥੇ ਕਿਹੋ ਜਿਹਾ ਮਾਹੌਲ ਰਿਹਾ ਤੇ ਉੱਥੋਂ ਦੀ ਕਿਹੋ ਜਿਹੀ ਅਪਡੇਟ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਤਰਨਤਾਰਨ ਚੋਣਾਂ ਦੇ ਨਤੀਜੇ ਸਰ ਕੁੱਲ ਮਿਲਾ ਕੇ ਆ ਗਏ ਤੇ ਆਪ ਦੀ ਉੱਥੇ ਇੱਕ ਮਤਲਬ ਚੰਗੇ ਮਾਰਜਨ ਨਾਲ ਜਿੱਤ ਹੋਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਆਮ ਆਦਮੀ ਪਾਰਟੀ, ਹੁਣ ਨਤੀਜੇ ਦਾ ਐਲਾਨ ਹੋ ਗਿਆ ਔਰ ਚੋਣ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਜਿਹੜਾ ਡਾਟਾ ਅਪਲੋਡ ਕੀਤਾ ਗਿਆ ਹੈ, ਉਹਦੇ ਮੁਤਾਬਕ 42,648 ਵੋਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਰਿਹਾ, ਉਹਨਾਂ ਨੂੰ 30,558 ਮਿਲੀਆਂ। ਸੋ 12,091 ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਨੂੰ ਜੇਤੂ ਡਿਕਲੇਅਰ ਕੀਤਾ ਗਿਆ ਹੈ। ਇਸੇ ਤਰ੍ਹਾਂ ਤੀਜੇ ਨੰਬਰ ਤੇ ਮਨਦੀਪ ਸਿੰਘ ਰਿਹਾ, ਵਾਰਸ ਪੰਜਾਬ ਅਕਾਲੀ ਦਲ ਦਾ, ਉਹਨਾਂ ਨੂੰ 19,620 ਵੋਟਾਂ ਮਿਲੀਆਂ ਤੇ ਉਹ 23,029 ਵੋਟਾਂ ਦੇ ਫਰਕ ਨਾਲ ਹਾਰੇ ਆ। ਸੋ ਜਿੰਨੀਆਂ ਅੱਧੋ ਅੱਧੀ ਦਾ ਫਰਕ ਪੈ ਗਿਆ ਉਹਨਾਂ ਨੂੰ। ਤੇ ਚੌਥੇ ਨੰਬਰ ਤੇ ਫਿਰ ਕਾਂਗਰਸ ਆਈ। ਜਿਵੇਂ ਕਾਂਗਰਸ ਨੂੰ ਵੀ 15,078 ਵੋਟਾਂ ਮਿਲੀਆਂ ਤੇ ਭਾਰਤੀ ਜਨਤਾ ਪਾਰਟੀ ਨੂੰ 6239 ਵੋਟਾਂ ਮਿਲੀਆਂ ਤੇ ਇਸ ਤੋਂ ਇਲਾਵਾ ਇੱਕ ਉਮੀਦਵਾਰ ਹੋਰ ਹੈ ਮਨਦੀਪ ਸਿੰਘ, ਜਿਹਦੀ ਪਹਿਲਾਂ ਆਪਾਂ ਚਰਚਾ ਵੀ ਕਰਦੇ ਰਹੇ ਹਾਂ, ਉਹਨੂੰ 873 ਵੋਟਾਂ ਮਿਲੀਆਂ। ਉਹ ਤੋਂ ਬਾਅਦ ਜਿੰਨੇ ਆਜ਼ਾਦ ਕੈਂਡੀਡੇਟ ਸੀਗੇ, ਉਹ ਕਿਸੇ ਨੂੰ ਵੀ, ਇੱਕ ਉਮੀਦਵਾਰ ਨੂੰ 547 ਵੋਟਾਂ ਪਈਆਂ, ਬਾਕੀ ਸਾਰੇ 500 ਤੋਂ ਥੱਲੇ ਹੈ। ਤੇ ਜੇ ਤੁਹਾਡਾ ਵੀ ਇੰਟਰਸਟ ਹੋਏਗਾ ਸੁਣਨ ਦਾ, ਨੀਟੂ ਸ਼ਟਰਾਂ ਵਾਲੇ ਨੂੰ ਕਿੰਨੀਆਂ ਵੋਟਾਂ ਪਈਆਂ, ਉਹਨੂੰ 464 ਵੋਟਾਂ ਪਈਆਂ ਤੇ ਉਹਨਾਂ ਕਿਹਾ ਇਹ ਮੇਰੀ ਨੇਕ ਕਮਾਈ ਦੀਆਂ ਹੈ, ਇਹ ਮੇਰੀ ਜਿਹੜੀ ਕੋਈ ਦੋ ਨੰਬਰ ਦਾ ਕੰਮ ਕਰਕੇ ਮੈਂ ਵੋਟਾਂ ਨਹੀਂ ਲਈਆਂ। ਸੋ ਇੰਟਰਸਟਿੰਗਲੀ ਨੋਟਾ ਨੂੰ ਜਿਹੜੀਆਂ ਉਹ 609 ਵੋਟਾਂ ਪਈਆਂ, ਵੀ ਨਾਟ ਫਰੋਮ ਅਬਵ ਨਾ, ਨੋਟਾ, ਜਿਹੜਾ ਕੋਈ ਕਿਸੇ ਵੀ ਕੈਂਡੀਡੇਟ ਨੂੰ ਵੋਟ ਨਹੀਂ ਪਾਉਂਦੇ, ਉਹ ਨੋਟਾ ਨੂੰ ਬਟਨ ਦਬਾ ਸਕਦੇ ਆ। ਸੋ ਉਹ 609 ਵੋਟਾਂ ਪਈਆਂ। ਸੋ ਇਸ ਤਰੀਕੇ ਦੇ ਨਾਲ ਆਪਾਂ ਜਿਸ ਤਰ੍ਹਾਂ ਕਿਆਸ ਪਹਿਲਾਂ ਲੱਗ ਹੀ ਰਹੇ ਸੀਗੇ ਜਾਂ ਜਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਸੀਗੀਆਂ, ਉਹਦੇ ਮੁਤਾਬਕ ਇਹੀ ਸੀ ਕਿ ਮੁਕਾਬਲਾ ਆਮ ਆਦਮੀ ਪਾਰਟੀ ਔਰ ਵਾਰਸ punjab ਦੇ ਤੇ ਅਕਾਲੀ ਦਲ, ਤੇ ਤਿੰਨਾਂ ਦੇ ਵਿੱਚ ਮੁਕਾਬਲਾ ਰਹੇਗਾ। ਤੇ ਕਾਂਗਰਸ ਜਿਹੜੀ ਆ ਉਹ ਕਾਫੀ ਪਛੜ ਗਈ ਸੀ। ਇਸ ਕਰਕੇ ਇੱਕ ਵਾਰ ਤਾਂ ਲੱਗਿਆ ਕਿ ਕਾਂਗਰਸ ਸਵੇਰੇ ਕੇ ਮੁਕਾਬਲੇ ਦੇ ਵਿੱਚ ਹੈ, ਪਰ ਜਦੋਂ ਤੀਜੇ, ਚੌਥੇ ਪੰਜਵੇਂ ਗੇੜ ਤੋਂ ਬਾਅਦ ਉਹ ਡਾਊਨ ਚਲੀ ਗਈ ਤੇ ਫਿਰ ਮੁੜ ਕੇ ਉਹਦਾ ਉਭਾਰ ਜਿਹੜਾ ਨਹੀਂ ਹੋਇਆ। ਇਸੇ ਤਰ੍ਹਾਂ ਪਹਿਲੇ ਤਿੰਨ ਰਾਊਂਡਸ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ, ਉਹ ਲੀਡ ਕਰ ਰਹੇ ਸੀਗੇ ਤੇ ਪਰ ਉਹਨਾਂ ਦਾ ਪਹਿਲਾ ਮਾਰਜਨ 700-800 ਸੀਗਾ ਤੇ ਇੱਕ ਟਾਈਮ 1000 ਵੀ ਹੋਇਆ ਤੇ ਫਿਰ ਉਹ ਇੱਕਦਮ ਮਾਰਜਨ ਘਟਿਆ, 374 ਸੀਗਾ ਸ਼ਾਇਦ ਤੀਜੇ ਦੇ ਵਿੱਚ, ਤੇ ਫਿਰ ਚੌਥੇ ਦੇ ਵਿੱਚ ਉਲਟਾ ਪੈ ਗਿਆ ਕੰਮ ਤੇ ਉਹ 300 ਦੇ ਨਾਲ ਵੋਟ ਦੇ ਨਾਲ ਅੱਗੇ ਹੋ ਗਿਆ। ਸੋ ਇਸ ਤਰ੍ਹਾਂ ਫਿਰ ਉਹ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਜਿਹੜੇ ਨੇ, ਉਹ ਲਗਾਤਾਰ ਆਪਣੀ ਹਰ ਗੇੜ ਦੇ ਵਿੱਚ ਵੋਟਾਂ ਦੀ ਵਾਧਾ ਜਿਹੜਾ ਕਰਦੇ ਗਏ ਔਰ ਮੁੜ ਕੇ ਫਿਰ ਉਹਨਾਂ ਨੇ ਕਿਸੇ ਵਿਰੋਧੀ ਉਮੀਦਵਾਰ ਨੂੰ ਨੇੜੇ ਨਹੀਂ ਢੁੱਕਣ ਦਿੱਤਾ। ਸੋ ਇਹ ਨਤੀਜਾ ਰਿਹਾ ਹੈ। ਤੇ ਕੇਜਰੀਵਾਲ, ਜਿਹੜੀ ਤੁਸੀਂ ਬਿਆਨਾਂ ਦੀ ਗੱਲ ਕੀਤੀ ਹੈ, ਅਰਵਿੰਦ ਕੇਜਰੀਵਾਲ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਜੀ ਇਹ ਸਾਡੇ ਵਿਕਾਸ ਤੇ ਮੋਹਰ ਹੈ। ਜਿਸ ਤਰ੍ਹਾਂ ਆਮ ਤੌਰ ਤੇ ਸਰਕਾਰੀ ਧਿਰਾਂ ਦਾ ਬਿਆਨ ਹੁੰਦਾ ਹੀ ਹੈ, ਇਹ ਸਾਡੇ ਕੰਮ ਦੀ ਲੋਕ ਪਸੰਦ ਕਰ ਰਹੇ ਆ। ਸੋ ਜੇ ਕੰਮ ਇੰਨੇ ਕੀਤੇ ਸੀਗੇ ਤੇ ਇੰਨੀਆਂ ਨੀਤੀਆਂ ਤੁਹਾਡੀਆਂ ਪਸੰਦ ਸੀਗੀਆਂ ਲੋਕਾਂ ਨੂੰ, ਤੇ ਫਿਰ ਮੁੱਖ ਮੰਤਰੀ ਸਾਰਾ ਮੰਤਰੀ ਮੰਡਲ ਲੈ ਕੇ, ਸਾਰੇ ਐਮਐਲਏਆਂ ਨੂੰ ਲੈ ਕੇ ਕਿਉਂ ਬੈਠੇ ਰਹੇ ਉੱਥੇ?
ਬਿਲਕੁਲ।
ਹੈ ਨਾ? ਤੇ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਕਿ ਉੱਥੇ 3000 ਤੋਂ 4000 ਦੇ ਵਿੱਚ ਵੋਟ ਵਿਕ ਰਹੀ ਹੈ, ਠੀਕ ਹੈ, ਤੇ ਜੇ ਇੱਥੇ ਸਾਰਾ ਕੁਝ ਸਹੀ ਤੁਹਾਡੀਆਂ ਨੀਤੀਆਂ ਕਰਕੇ ਸੀਗਾ ਤਾਂ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਕਿਉਂ ਸਸਪੈਂਡ ਕੀਤਾ?
ਜੀ ਬਿਲਕੁਲ।
ਸੋ ਇਹ ਕੁਝ ਸਵਾਲ ਹੈ। ਸੋ ਆਮ ਤੌਰ ਤੇ ਕਹਿੰਦੇ ਨੇ ਕਿ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਜਿਹੜੀ ਹੈ ਜਿੱਤ ਜਾਂਦੀ ਹੈ, ਪਰ ਉਹ ਵੀ ਇਹੀ ਇਹ ਨਤੀਜਾ ਉਸੇ ਦੀ ਕੰਟੀਨਿਊਟੀ ਹੈਗੀ। ਪਰ ਆਮ ਆਦਮੀ ਪਾਰਟੀ ਇੱਕ ਨੈਰੇਟਿਵ ਆਪਣਾ ਲੈ ਕੇ ਚੱਲੇਗੀ ਕਿ ਇਹ ਸਾਡੀ ਪਾਰਟੀ, ਸਾਡੀਆਂ ਨੀਤੀਆਂ ਦੀ ਜਿੱਤ ਹੈ ਤੇ ਐਵੇਂ ਵਿਰੋਧੀ ਧਿਰ ਵਾਲੇ ਰੌਲਾ ਪਾਈ ਜਾਂਦੇ ਤੇ ਅਸੀਂ ਤਾਂ ਹੁਣ ਅੱਗੇ ਜਿਹੜੀਆਂ 27 ਦੀਆਂ ਚੋਣਾਂ ਹੈ ਉਹਦੀ ਤਿਆਰੀ ਕਰਾਂਗੇ। ਸੋ ਆਮ ਆਦਮੀ ਪਾਰਟੀ ਦਾ ਇਹ ਨੈਰੇਟਿਵ ਹੈ। ਪਰ ਇੱਕ ਇੰਟਰਸਟਿੰਗ ਬਿਆਨ ਜਿਹੜਾ ਮਨਦੀਪ ਸਿੰਘ ਦਾ ਆਇਆ, ਉਹਨਾਂ ਨੇ ਕਿਹਾ ਕਿ ਜੇ ਮੈਂ ਨਾ ਚੋਣ ਲੜਦਾ ਤਾਂ ਅਕਾਲੀ ਦਲ ਚੋਣ ਜਿੱਤ ਜਾਂਦਾ ਤੇ ਜਦੋਂ ਉਹਨਾਂ ਨੂੰ ਅੱਗੇ ਮੀਡੀਆ ਨੇ ਪੁੱਛਿਆ ਕਿ ਤੁਹਾਨੂੰ ਫਿਰ ਤੁਸੀਂ ਇਹਨਾਂ ਨੂੰ ਆਪ ਜਿੱਤਣ ਆਏ ਸੀ ਜਾਂ ਇਹਨਾਂ ਨੂੰ ਹਰਾਉਣ ਆਏ ਸੀਗੇ, ਤੇ ਉਹਨਾਂ ਨੇ ਕਿਹਾ ਕਿ ਐਸੀ ਕੋਈ ਗੱਲ ਨਹੀਂ, ਜਿੱਤਣ ਤਾਂ ਮੈਂ ਆਪ ਹੀ ਆਇਆ ਸੀਗਾ, ਪਰ ਮੈਨੂੰ ਇਹ ਸੀਗਾ ਕਿ ਮੇਰੇ ਐਲਾਨ ਤੋਂ ਬਾਅਦ ਅਕਾਲੀ ਦਲ ਆਪਣਾ ਉਮੀਦਵਾਰ ਵਾਪਸ ਲੈ ਲੇਗਾ, ਤੇ ਪਰ ਅਕਾਲੀ ਦਲ ਨੇ ਨਹੀਂ ਲਿਆ ਤੇ ਅਸੀਂ ਵੀ ਪਿੱਛੇ ਨਹੀਂ ਹਟੇ, ਇਸ ਕਰਕੇ ਜਿਹੜੀ ਪੰਥਕ ਵੋਟ ਹੈ ਉਹ ਵੰਡੀ ਗਈ।
ਜੀ।
ਸੋ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਆ ਰਹੇ ਆ, ਤੇ ਪਰ ਜਿਹੜੀ ਜਿੱਤ ਹੈ, ਜਿੱਤ ਤਾਂ ਜਿੱਤ ਹੀ ਹੈ, ਤੇ ਉਹਨੂੰ ਹੁਣ ਪਾਰਟੀ ਆਪਣੇ ਤਰੀਕੇ ਨਾਲ ਨਰੇਟ ਕਰਨ ਦੀ ਕੋਸ਼ਿਸ਼ ਕਰੇਗੀ।
ਸਰ, ਜੇ ਆਪਾਂ ਵਾਰਿਸ punjab ਦੇ ਨੂੰ ਦੇਖੀਏ ਤਾਂ ਉਹਨਾਂ ਤੇ ਜ਼ਿਆਦਾ ਨਿਗਾਹ ਉਹਨਾਂ ਤੇ ਸੀ ਅੱਜ ਦੇ ਸਮੇਂ ਵਿੱਚ ਕਿ ਉਹਨਾਂ ਦਾ ਮਤਲਬ ਜ਼ਿਆਦਾ ਰੁਝੇਵਾਂ ਸੀ ਲੋਕਾਂ ਵਿੱਚ, ਪਰ ਆਪਣੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਦੂਜੇ ਨੰਬਰ ਤੇ ਆ ਜਾਣਾ ਤੇ ਇਹਨਾਂ ਦਾ ਤੀਜੇ ਤੇ ਰਹਿ ਜਾਣਾ, ਹਾਲਾਂਕਿ ਮਾਰਜਨ ਇਹਨਾਂ 'ਚ ਵੀ ਬਹੁਤ ਜ਼ਿਆਦਾ ਸੀ, ਤੇ ਇਸ ਨੂੰ ਕਿਵੇਂ ਦੇਖਦੇ ਹੋ, ਇਸ ਦੇ ਕੀ ਮਾਇਨੇ ਦੇਖਦੇ ਹੋ?
ਇਸ ਦੀਆਂ ਨਾ ਦੋ ਤਿੰਨ ਜਿਹੜੇ ਨੁਕਤੇ ਆ ਰਹੇ ਆ ਨਾ ਸਾਹਮਣੇ, ਉਹ ਪਹਿਲਾ ਤਾਂ ਇਹ ਆ ਰਿਹਾ ਕਿ ਅਕਾਲੀ ਜਿਹੜੀ ਇਹਨਾਂ ਦੀ ਮੁਹਿੰਮ ਹੈ ਉਹ ਐਕਟਿਵਿਸਟ ਟਾਈਪ ਬੰਦੇ ਲੜ ਰਹੇ ਸੀਗੇ, ਉਹ ਮੁਹਿੰਮ ਸੋਸ਼ਲ ਮੀਡੀਆ ਤੇ ਜ਼ਿਆਦਾ ਸੀ, ਗਰਾਊਂਡ ਤੇ ਘੱਟ ਸੀ
ਜੀ।
ਜਿਹੜਾ ਇਹ ਤੀਜੇ ਨੰਬਰ ਤੇ ਵੀ ਆਇਆ ਨਾ, ਕਾਂਗਰਸ ਨੂੰ ਇਹਨਾਂ ਪਛਾੜਿਆ, ਉਹਦਾ ਕਾਰਨ ਇੱਕ ਉਹ ਸੀ ਮੇਨ ਕਿ ਉੱਥੇ ਐਕਟਿਵਿਸਟ ਟਾਈਪ ਲੋਕ ਆਉਂਦੇ ਸੀ ਤੇ ਦੂਜਾ ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਇੱਕ ਜਿਹੜਾ ਭਾਵੁਕ ਅਪੀਲ ਜਿਹੜੀ ਹੈ ਉਹਦੀ ਵੋਟ ਮਿਲ ਜਾਏਗੀ।
ਜੀ।
ਉਹ ਵੋਟ ਕਿਉਂਕਿ ਦੂਜੇ ਪਾਸੇ ਅਕਾਲੀ ਦਲ ਦੀ ਜਿਹੜੀ ਉਮੀਦਵਾਰ ਸੀ ਉਹ ਵੀ ਧਰਮੀ ਫੌਜੀ ਦੀ ਪਤਨੀ ਨੇ, ਤੋ ਇਸ ਕਰਕੇ ਉਹ ਜਿਹੜਾ ਇਮੋਸ਼ਨਲ ਕਾਰਡ ਹੈ ਉਹ ਬਹੁਤਾ ਨਹੀਂ ਚੱਲਿਆ। ਤੇ ਜਿਹੜੀ ਗੱਲ ਮਨਦੀਪ ਸਿੰਘ ਉਹਨਾਂ ਨੇ ਆਪ ਮੰਨ ਲਈ ਕਿ ਵੋਟਾਂ ਵੰਡੀਆਂ ਗਈਆਂ, ਸੋ ਮੇਨ ਇਹ ਸੀਗਾ ਕਿ ਅਕਾਲੀ ਦਲ ਦਾ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਸੀ ਇੱਕ ਸਟਰੋਂਗ ਕਾਡਰ ਸੀਗਾ। ਉਹ ਕਾਡਰ ਦੇ ਕਰਕੇ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਅਕਾਲੀ ਦਲ ਨੇ ਜਿਹੜੀ ਮਾਰ ਖਾਧੀ ਹੈ, ਉਹ ਮਾਰ ਖਾਧੀ ਹੈ ਸ਼ਹਿਰੀ ਇਲਾਕੇ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਦਾ ਪ੍ਰਚਾਰ, ਜਿਹੜਾ ਜਿੰਨੀ ਸਪੇਸ ਵਾਰਸ punjab ਦੇ ਉਮੀਦਵਾਰ ਨੂੰ ਮਿਲ ਰਹੀ ਸੀਗੀ, ਉਸ ਤਰ੍ਹਾਂ ਦੀ ਸਪੇਸ ਇਹਨਾਂ ਨੂੰ ਨਹੀਂ ਮਿਲ ਰਹੀ ਸੀਗੀ। ਤੇ ਤੀਜਾ ਇਹ ਸੀਗਾ ਕਿ ਸੁਖਬੀਰ ਬਾਦਲ ਨੇ ਆਪ ਉੱਥੇ ਬੜੀ ਮਿਹਨਤ ਕੀਤੀ ਸੀਗੀ। ਤੇ ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਤਰਨ ਤਾਰਨ ਦੇ ਵਿੱਚ ਜਿਹੜਾ ਇੱਕ ਆਜ਼ਾਦ ਗਰੁੱਪ ਹੈ ਐਮਸੀਜ਼ ਦਾ, ਉਹ ਅਕਾਲੀ ਦਲ ਪੱਖੀ ਰਿਹਾ ਹੈ। ਭਾਵੇਂ ਕਿ ਉਹਦੇ ਤੇ ਬਹੁਤ ਪ੍ਰੈਸ਼ਰ ਪਾਏ ਉਹਨਾਂ ਨੇ, ਚੱਕ ਚੱਕ ਕੇ ਕੇਸ ਬਣਾਏ, ਪੰਚਾਂ ਸਰਪੰਚਾਂ ਦੇ ਖਿਲਾਫ ਜਿਹੜੇ ਕੇਸ ਹੈ ਬਹੁਤ ਸਾਰੇ ਪਾਏ ਗਏ। ਅਕਾਲੀ ਦਲ ਦਾ ਜਿਹੜਾ ਇਲਜ਼ਾਮ ਹੈ ਉਹ ਇਹ ਹੈ ਕਿ ਉਹਨਾਂ ਦੇ ਕਾਡਰ ਦੇ ਉੱਤੇ ਝੂਠੇ ਕੇਸ ਪਾ ਪਾ ਕੇ, ਦਬਾਅ ਪਾ ਕੇ ਸਰਕਾਰ ਜਿਹੜੀ ਹੈ ਉਹ ਚੋਣ ਜਿੱਤੀ ਹੈ। ਸੋ ਉਹਦੇ 'ਚ ਮੈਨੂੰ ਲੱਗਦਾ ਕਿ ਦਬਾਅ, ਜਿਹੜੀ ਮਨਦੀਪ ਸਿੰਘ ਨੇ ਵੀ ਦੱਸਿਆ ਕਾਰਨ ਕਿ ਕਾਡਰ ਦੇ ਉੱਤੇ ਦਬਾਅ ਪੈ ਗਿਆ ਔਰ ਪੰਥਕ ਵੋਟ ਵੰਡੀ ਗਈ। ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਅੰਮ੍ਰਿਤਪਾਲ ਦੀ ਜਿਵੇਂ ਜਿੱਤ ਸੀਗੀ ਨਾ, ਉਹ ਇੱਕ ਹਵਾ ਵਾਂਗ ਸੀਗੀ। ਹੁਣ ਗਰਾਊਂਡ ਦੇ ਉੱਤੇ ਤੁਹਾਡੇ ਕੋਲ ਕਾਡਰ ਹੈ ਨਹੀਂ, ਇਨਫਰਾਸਟ੍ਰਕਚਰ ਹੈ ਨਹੀਂ। ਜਿੱਥੇ ਇੱਕ ਪਿੰਡ ਹੈ, ਇੱਕ ਪਿੰਡ ਦੇ ਵਿੱਚ ਜਾ ਕੇ ਤੁਸੀਂ ਵੋਟਾਂ ਭੁਗਤਾਣੀਆਂ, ਆਪ ਮੁਹਾਰੇ ਵਾਲੀ ਹਵਾ ਹੈ ਨਹੀਂ ਸੀ, ਵੋਟਾਂ ਭੁਗਤਾਨ ਦਾ ਤੁਹਾਡੇ ਕੋਲ ਢਾਂਚਾ ਹੈ ਨਹੀਂ, ਤੇ ਉੱਥੇ ਫਿਰ ਇਹ ਮਾਰ ਖਾ ਗਏ। ਸੋ ਮੈਨੂੰ ਲੱਗਦਾ ਕਿ ਜਿਹੜਾ ਪੇਂਡੂ ਏਰੀਆ ਜਿਹੜਾ ਸੀਗਾ ਜ਼ਿਆਦਾ, ਉੱਥੇ ਇਹਨਾਂ ਨੂੰ ਵੋਟ ਨਹੀਂ ਪਈ, ਕਿਉਂਕਿ ਉਹ ਜਿਹੜੀ ਭਾਵੁਕ ਅਪੀਲ ਕਰਕੇ ਅੰਮ੍ਰਿਤਪਾਲ ਨੂੰ ਵੋਟ ਪਈ ਸੀਗੀ, ਉਹ ਇਸ ਵਾਰ ਸੁਖਬੀਰ ਬਾਦਲ ਦੇ ਅਕਾਲੀ ਦਲ ਵੱਲ ਸ਼ਿਫਟ ਹੋਈ ਹੈ। ਤੋ ਇਸੇ ਕਰਕੇ ਉਹ ਕੰਪੀਟੀਸ਼ਨ ਦੇ ਵਿੱਚ ਆਏ ਹੈ। ਤੇ ਔਰ ਅਕਾਲੀ ਦਲ ਵਾਸਤੇ ਇਹ ਇੱਕ ਗੱਲ ਹੈਗੀ ਹੈ ਕਿ ਉਹ ਆਪਣੇ ਆਪ ਨੂੰ ਕਹਿਣਗੇ ਕਿ ਅਸੀਂ ਹੁਣ ਰਿਵਾਈਵ ਕਰ ਰਹੇ ਹਾਂ।
ਜੀ ਸਰ, ਹਰਮੀਤ ਸਿੰਘ ਸੰਧੂ ਦੀ ਜੇ ਗੱਲ ਕਰੀਏ ਤਾਂ ਉਹ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਆਮ ਆਦਮੀ ਪਾਰਟੀ ਵੱਲ ਗਏ ਸੀ, ਇਸ ਦਾ ਉਹਨਾਂ ਨੂੰ ਕਿੰਨਾ ਕੁ ਫਾਇਦਾ?
ਦੇਖੋ, ਫਾਇਦਾ ਤਾਂ ਜੇ ਕੋਈ ਬੰਦਾ ਇੱਕ ਪਾਰਟੀ ਤੋਂ ਦੂਜੇ ਪਾਸੇ ਸ਼ਿਫਟ ਕਰਦਾ ਹੈ ਔਰ ਜਿਹੜਾ ਤਿੰਨ ਤਿੰਨ ਵਾਰ ਐਮਐਲਏ ਰਿਹਾ ਹੋਵੇ, ਉਹਦੇ ਕੋਲ ਧੜਾ ਤਾਂ ਹੁੰਦਾ ਹੀ ਹੈ, ਹੈ ਨਾ, 5-4 ਹਜ਼ਾਰ ਵੋਟ ਹੁੰਦੀ ਹੈ ਉਹਦੇ ਕੋਲ। ਤੇ ਜੇ ਆਪਾਂ ਇੰਨੀ ਕੁ ਵੀ ਲਾ ਕੇ ਚੱਲੀਏ ਕਿ ਉਹਦੇ ਕੋਲ ਆਪਣੀ 5000 ਵੋਟ ਸੀਗੀ, ਹੈ ਨਾ, ਤੇ ਫਿਰ ਇਹ ਮਾਰਜਨ ਜਿਹੜਾ ਹੈ ਉਹ ਵੈਸੇ ਹੀ 7000 ਦਾ ਰਹਿ ਜਾਂਦਾ।
ਹੈ ਨਾ? ਸੋ ਫਾਇਦਾ ਤਾਂ ਇਹ ਹੁੰਦਾ ਹੀ ਹੈ। ਮੇਨ ਐਕਚੁਅਲੀ ਹਰਮੀਤ ਸੰਧੂ ਨੂੰ ਜਿਹੜਾ ਫਾਇਦਾ ਹੋਇਆ, ਉਹ ਹੋਇਆ ਹੈ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਇਲੈਕਸ਼ਨ ਲੜਿਆ, ਸਰਕਾਰੀ ਤੰਤਰ ਨੇ ਜਿਹੜਾ ਇਲੈਕਸ਼ਨ ਲੜਿਆ, ਪੁਲਿਸ ਨੇ ਜਿਹੜਾ ਇਲੈਕਸ਼ਨ ਲੜਿਆ, ਉਹ ਜਿਹੜਾ ਇੱਕ ਜਿਹੜਾ ਧੱਕਾ ਸਰਕਾਰ ਕਰਦੀ ਹੈ ਜ਼ਿਮਨੀ ਚੋਣਾਂ ਦੇ ਵਿੱਚ, ਉਹ ਧੱਕਾ ਉੱਥੇ ਵੀ ਹੋਇਆ। ਜੇ ਐਸਐਸਪੀ ਸਸਪੈਂਡ ਹੋਇਆ ਤਾਂ ਧੱਕੇ ਦੀ ਲੈਵਲ ਦਿਖਦਾ ਨਾ।
ਜੀ ਬਿਲਕੁਲ।
ਸੋ ਸਿਰਫ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਕੰਮ ਦੇ ਆਧਾਰ ਤੇ ਜਿੱਤ ਗਈ, ਮੈਨੂੰ ਇਹ ਥੋੜੀ ਜਿਹੀ ਗੱਲ ਪਚਦੀ ਨਹੀਂ ਹੈ। ਮੈਨੂੰ ਲੱਗਦਾ ਕਿ ਸਰਕਾਰ ਪਾਰਟੀ ਦਾ ਕਾਡਰ ਹੈ, ਪਾਰਟੀ ਦੇ ਕਾਡਰ ਦੀ ਤਾਂ ਵੋਟ ਹੋਈ ਹੋਈ ਹੈ, ਪਰ ਜਿਹੜੀ ਇਹ ਜਿੱਤ ਹੋਈ ਹੈ, ਇਹ ਜਿੱਤ ਕੱਲੀ ਪਾਰਟੀ ਦੀਆਂ ਨੀਤੀਆਂ ਜਾਂ ਪਾਰਟੀ ਦੇ ਕੰਮ ਦੀ ਜਿੱਤ ਨਹੀਂ ਕਹੀ ਜਾ ਸਕਦੀ।
ਸਰ, ਕਾਂਗਰਸ ਤੇ BJP ਦੀ ਜ਼ਮਾਨਤ ਜ਼ਬਤ ਹੋ ਗਈ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, BJP ਦਾ ਤਾਂ ਸਟੇਕ ਹੈ ਨਹੀਂ ਸੀ ਕੋਈ। BJP ਬਾਰੇ ਤਾਂ BJP ਵਾਲਿਆਂ ਨੂੰ ਤਾਂ ਇਹ ਸੀ ਵੀ ਜਿੰਨੀਆਂ ਮਿਲ ਗਈਆਂ ਬੈਟਰ ਹੈ ਨਾ, ਵੀ ਸਾਡੀ ਹਾਜ਼ਰੀ ਲੱਗ ਗਈ ਹੈ ਨਾ। ਸੋ ਇੱਕ ਜਿਹੜਾ BJP ਦੇ ਜਿਹੜੇ ਉਮੀਦਵਾਰ ਹੈ ਹਰਜੀਤ ਸਿੰਘ ਸੰਧੂ, ਉਹਨਾਂ ਨੂੰ 6238 ਵੋਟਾਂ ਮਿਲੀਆਂ। ਸੋ ਉਹ 6238 ਵੋਟਾਂ ਇੱਕ ਮਤਲਬ ਜੇ ਕੋਈ ਆਮ ਆਪਾਂ ਇਲੈਕਸ਼ਨ ਹੋਵੇ ਨਾ, ਜਿਹੜਾ ਚੰਗਾ ਇੰਡੀਪੈਂਡੈਂਟ ਕੈਂਡੀਡੇਟ ਹੁੰਦਾ, ਉਹਨੂੰ ਇੰਨੀਆਂ ਕੁ ਵੋਟਾਂ ਕਈ ਵਾਰ ਮਿਲ ਜਾਂਦੀਆਂ ਹੁੰਦੀਆਂ। ਤੇ ਇਸ ਏਰੀਏ ਦੇ ਵਿੱਚ, ਕਿਉਂਕਿ ਜਿਸ ਏਰੀਏ ਨੂੰ ਕਿਹਾ ਜਾ ਰਿਹਾ ਕਿ 80% ਉੱਥੇ ਸਿੱਖ ਪਾਪੂਲੇਸ਼ਨ ਹੈ, ਤੇ ਉੱਥੇ BJP ਨੂੰ ਜੇ ਇੰਡੀਪੈਂਡੈਂਟ ਤੌਰ ਤੇ ਇਹ ਵੋਟਾਂ ਮਿਲ ਰਹੀਆਂ, ਤਾਂ ਇਹਦਾ ਮਤਲਬ ਹੈ ਕਿ BJP ਦੀ ਵੀ ਇਹ ਹਾਜ਼ਰੀ ਠੀਕ ਹੈ, ਭਾਵੇਂ ਕਿ ਜ਼ਮਾਨਤ ਜ਼ਬਤ ਹੋ ਗਈ ਹੈ ਉਹਨਾਂ ਦੀ। ਪਰ ਜੇ ਉਹ BJP 10,000 ਤੱਕ ਚਲੀ ਜਾਂਦੀ ਤਾਂ ਇਹ BJP ਵਾਸਤੇ ਰਿਸਪੈਕਟੇਬਲ ਨੰਬਰ ਹੋ ਸਕਦਾ ਸੀਗਾ, ਪਰ BJP ਕਾਫੀ ਲੁੜਕ ਗਈ। ਜਿਹੜੀ ਜਿੰਨਾ ਜ਼ੋਰ BJP ਨੇ ਲਾਇਆ ਸੀਗਾ, ਹਰਿਆਣਾ ਦੇ ਸੀਐਮ ਸਾਹਿਬ ਆਏ, ਕਈ ਮੰਤਰੀ ਆਏ, ਤੇ ਪੂਰਾ ਤੰਤਰ ਉੱਥੇ ਜਿੱਦਾਂ ਜਿਵੇਂ ਲੱਗਿਆ ਸੀਗਾ, ਉਹਦੇ ਹਿਸਾਬ ਨਾਲ BJP ਨੇ ਉਸ ਤਰ੍ਹਾਂ ਦਾ ਪਰਫਾਰਮ ਨਹੀਂ ਕੀਤਾ। ਤੇ ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਕਾਂਗਰਸ ਤਾਂ ਕਹਿੰਦੇ ਵੀ ਉਹ ਇੱਕ ਹਿੰਦੀ ਫਿਲਮ ਦਾ ਡਾਇਲੌਗ ਸੀਗਾ ਨਾ ਕਿ ਡੌਨ ਕੋ ਸਿਰਫ ਡੌਨ ਹੀ ਹਰਾ ਸਕਤਾ ਹੈ, ਹੈ ਨਾ? ਇਹ ਕਾਂਗਰਸ ਨੂੰ ਹੋਰ ਦੁਸ਼ਮਣਾਂ ਦੀ ਲੋੜ ਹੀ ਨਹੀਂ ਪੈਂਦੀ, ਇਹਨਾਂ ਦੇ ਤਾਂ ਇਹ ਆਪ ਹੀ ਬੰਦੇ ਨੂੰ ਹਰਾ ਦਿੰਦੇ। ਸੋ ਇਸ ਵਾਰ ਦੀ ਜਿਹੜੀ ਜੇ ਦੂਜੇ ਨੰਬਰ ਤੇ ਵੀ ਕਾਂਗਰਸ ਆ ਸਕਦੀ ਸੀ, ਜੇਕਰ ਆ ਜਿਹੜਾ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਦੀ ਕੰਪੇਨਿੰਗ ਕੀਤੀ, ਜਿਸ ਤਰ੍ਹਾਂ ਦਾ ਆਪਣੇ ਪੈਰਾਂ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ ਵੀ ਤੁਸੀਂ ਇੱਕ ਜਿਹੜੀ ਵੱਡੀ ਆਬਾਦੀ ਹੈ ਦਲਿਤ ਭਾਈਚਾਰਾ, ਉਹਦੇ ਇੱਕ ਵੱਡੇ ਲੀਡਰ ਨੂੰ ਜਿਹੜਾ ਫੇਸ ਰਿਹਾ ਹੋਵੇ ਔਰ ਤੁਹਾਡੀ ਪਾਰਟੀ ਦਾ ਹੋਵੇ, ਉਹਦੇ ਬਾਰੇ ਤੁਸੀਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰੋ।
ਸੋ ਰਾਜਾ ਵੜਿੰਗ ਤਾਂ ਇਸ ਤਰ੍ਹਾਂ ਨਹੀਂ ਹੋ ਜਾਂਦਾ ਕਿ ਜਿਵੇਂ ਉਹ ਬੰਦਾ ਵਿਆਹ 'ਚ ਬੌਂਦਲ ਜਿਹਾ ਨਹੀਂ ਜਾਂਦਾ, ਜਿਨ੍ਹਾਂ ਦੇ ਘਰ ਵਿਆਹ ਹੋਵੇ ਨਾ, ਉਹ ਐਂ ਫਿਰ ਕੋਈ ਉਹਨੂੰ ਇੱਧਰ ਨੂੰ ਖਿੱਚਦਾ ਹੁੰਦਾ, ਕੋਈ ਇੱਧਰ ਨੂੰ ਖਿੱਚਦਾ ਹੁੰਦਾ, ਹੈਨਾ, ਤੇ ਗਲਾ ਬਹਿ ਜਾਂਦਾ ਉਹਦਾ। ਤੇ ਰਾਜਾ ਵੜਿੰਗ ਦਾ ਉਹ ਹਾਲ ਹੋਇਆ ਕਿ ਰਾਜਾ ਵੜਿੰਗ ਨੇ ਆਪਣੇ ਵੱਲੋਂ ਮਿਹਨਤ ਪੂਰੀ ਕੀਤੀ, ਪਰ ਉਹਨਾਂ ਦੇ ਜਿਹੜੇ ਬਿਆਨ ਹੈ ਉਹ ਇਸ ਤਰ੍ਹਾਂ ਵਿਵਾਦਾਂ ਦੇ ਵਿੱਚ ਆ ਗਏ ਕਿ ਕਾਂਗਰਸ ਪਾਰਟੀ ਨੂੰ ਉਹਦਾ ਬਹੁਤ ਨੁਕਸਾਨ ਹੋ ਗਿਆ ਤੇ ਕਾਂਗਰਸ ਪਾਰਟੀ ਕਾਫੀ ਪਛੜ ਗਈ। ਅਦਰਵਾਈਜ਼ ਕਾਂਗਰਸ ਪਾਰਟੀ ਦੇ ਧਰਮਵੀਰ ਅਗਨੀਹੋਤਰੀ ਇੱਥੋਂ ਇਲੈਕਸ਼ਨ ਜਿੱਤਦੇ ਰਹੇ ਆ, ਉਹਨਾਂ ਨੇ ਇਲੈਕਸ਼ਨ ਜਿੱਤਿਆ ਇੱਥੇ, ਤੇ ਅਕਾਲੀ ਦਲ ਵੀ ਜਿੱਤਦਾ ਰਿਹਾ। ਇਹ ਠੀਕ ਹੈ ਕਿ ਅਕਾਲੀ ਦਲ ਕਈ ਵਾਰ ਜਿੱਤਿਆ ਤੇ ਕਾਂਗਰਸ, ਪਰ ਕਾਂਗਰਸ ਵੀ ਜਿੱਤੀ ਹੈ, ਕਾਂਗਰਸ ਦਾ ਇੱਕ ਕਾਡਰ ਹੈ ਉੱਥੇ ਆਪਣਾ। ਤੇ ਦੂਜਾ ਇਹ ਸੀਗਾ ਕਿ ਉੱਥੇ ਆਖਰੀ ਦਿਨਾਂ ਦੇ ਵਿੱਚ ਫਿਰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੋਨੋਂ ਬਾਹਰ ਚਲੇ ਗਏ, ਹਲਕਾ ਛੱਡ ਕੇ ਚਲੇ ਗਏ। ਇੱਕ ਤਰ੍ਹਾਂ ਦਾ ਉਹਨਾਂ ਨੇ ਕੈਂਡੀਡੇਟ ਨੂੰ ਉੱਥੇ ਅਨਾਥ ਵਾਂਗੂ ਹੀ ਛੱਡ ਦਿੱਤਾ। ਉਹ ਆਪਣੇ ਭਰਾ ਦੀ ਪਾਰਟੀ 'ਚ ਸ਼ਾਮਲ ਹੋ ਗਿਆ ਜਾ ਕੇ, ਹੈਨਾ, ਤੇ ਰਾਜਾ ਵੜਿੰਗ ਹੋਣਾਂ ਦਾ ਪਤਾ ਨਹੀਂ ਲੱਗਿਆ। ਉਹਨਾਂ ਨੂੰ ਆਪਣੀ ਮੇਰੇ ਖਿਆਲ ਗ੍ਰਿਫਤਾਰੀ ਦਾ ਡਰ ਹੋ ਗਿਆ ਸੀ ਤੇ ਉਹ ਹੁਣ ਮਤਲਬ ਹਲਕਾ ਹੀ ਛੱਡ ਦਿੱਤਾ ਤੁਸੀਂ, ਜਦੋਂ ਸਭ ਤੋਂ ਵੱਧ ਪ੍ਰੈਸ਼ਰ ਜਿਹੜੇ ਦਿਨਾਂ 'ਚ ਹੁੰਦਾ ਹੈ। ਸੋ ਕਾਂਗਰਸ ਦੀ ਜਿਹੜੀ ਇੱਕ ਦੇਖੋ, ਜਿਹੜੀ ਕਾਂਗਰਸ ਨੂੰ ਵੋਟ ਮਿਲੀ ਹੈ, ਅਜੇ ਵੀ ਤੁਸੀਂ ਕਾਂਗਰਸ ਨੂੰ ਇਗਨੋਰ ਨਹੀਂ ਕਰ ਸਕਦੇ। 15,000 ਵੋਟ ਉਹਨਾਂ ਨੂੰ ਫਿਰ ਵੀ ਮਿਲੀ ਹੈ। BJP ਉਹਦੇ ਨੇੜੇ ਤੇੜੇ ਨਹੀਂ ਹੈ, ਪਰ BJP ਨਾਲ ਕੰਪੇਅਰ ਕਰਕੇ ਕਾਂਗਰਸ ਆਪਣਾ ਜਿਹੜੀ ਹੈ ਸੁੱਖ ਦੀ ਨੀਂਦ ਨਹੀਂ ਨਾ ਸੌ ਸਕਦੀ, ਕਿਉਂਕਿ ਕਾਂਗਰਸ ਆਪਣੇ ਆਪ ਨੂੰ 2027 ਦੀ ਮੁੱਖ ਦਾਅਵੇਦਾਰ ਮੰਨ ਰਹੀ ਹੈ, ਪਰ ਇਹ ਮੁੱਖ ਦਾਅਵੇਦਾਰੀ ਵਾਲੇ ਲੱਛਣ ਹੈ ਨਹੀਂ। ਸੋ ਕਾਂਗਰਸ ਦੀ ਆਪਣੀ ਜਿਹੜੀ ਰਣਨੀਤੀ ਸੀਗੀ ਜਾਂ ਆਪਣਾ ਜਿਹੜਾ ਉਹਨਾਂ ਦਾ ਪ੍ਰਚਾਰ ਦਾ ਟਰੈਕ ਸੀਗਾ, ਉਹੀ ਗਲਤ ਹੋ ਗਿਆ। ਪਹਿਲੇ ਦਿਨ ਤੁਸੀਂ ਉੱਥੇ ਪਹਿਲੇ ਦਿਨਾਂ 'ਚ ਹੀ ਨਾਅਰਾ ਦੇ ਦਿੱਤਾ ਜੀ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਠੀਕ ਹੈ ਭਾਈ, ਚਾਹੀਦਾ ਹੈ, ਪਰ ਤੁਸੀਂ ਜਦ ਉਹ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਕਿਉਂ ਉਹ ਇਸ਼ੂ ਬਣਾ ਰਹੇ ਹੋ? ਜਾਂ ਤਾਂ ਇਸ਼ੂ ਹੋਵੇ ਨਾ, ਕੋਈ ਕਿਸੇ ਨੇ ਸਵਾਲ ਕੀਤਾ ਹੋਵੇ, ਤੁਸੀਂ ਉਹਦਾ ਜਵਾਬ ਦਿੰਦੇ ਹੋ, ਤਾਂ ਗੱਲ ਸਮਝ ਆਉਂਦੀ ਹੈ। ਪਰ ਤੁਸੀਂ ਆਪਣੇ ਵੱਲੋਂ ਹੀ ਇਸ ਤਰ੍ਹਾਂ ਬਿਆਨ ਦੇਣਾ, ਕਾਨੂੰਨ ਤੋੜਨ ਵਾਲਿਆਂ ਨੂੰ ਵੋਟਾਂ ਪਾਉਂਗੇ ਜਾਂ ਕਾਨੂੰਨ ਬਣਾਉਣ ਵਾਲਿਆਂ ਨੂੰ ਪਾਉਂਗੇ?
ਬਿਲਕੁਲ।
ਸੋ ਕਾਂਗਰਸ ਦੀ ਜਿਹੜੀ ਗਰਾਊਂਡ ਦੇ ਉੱਤੇ ਵਰਕ ਹੁੰਦਾ ਨਾ, ਜਿਹੜਾ ਗਰਾਊਂਡ ਦੇ ਉੱਤੇ ਵਰਕ ਨਹੀਂ ਕਾਂਗਰਸ ਉਸ ਤਰ੍ਹਾਂ ਕਨੈਕਟ ਨਹੀਂ ਬਣਾ ਸਕੀ, ਜਦ ਕਿ ਕੈਂਡੀਡੇਟ ਅੱਛਾ ਕੈਂਡੀਡੇਟ ਸੀਗਾ। ਜਿਹੜਾ ਇਹ ਕਰਨਵੀਰ ਸਿੰਘ ਬੁਰਜ ਹੈ, ਇਹ ਅੱਛਾ ਕੈਂਡੀਡੇਟ ਹੈ, ਕੋਈ ਮਾੜਾ ਕੈਂਡੀਡੇਟ ਨਹੀਂ ਸੀਗਾ, ਅੱਛੀ ਚੁਆਇਸ ਸੀਗੀ। ਪਰ ਕਾਂਗਰਸੀ ਪ੍ਰਚਾਰ ਦਾ ਇੱਕ ਮੋਮੈਂਟਮ ਨਹੀਂ ਬਣਾ ਸਕੇ। ਉਸ ਲੋਕਲ ਜਿਹੜੇ ਇਸ਼ੂਜ਼ ਨੇ, ਉਹਨਾਂ ਇਸ਼ੂਜ਼ ਦੀ ਨੂੰ ਉਸ ਤਰ੍ਹਾਂ ਗੱਲ ਨਹੀਂ ਕਰ ਸਕੇ ਔਰ ਸਰਕਾਰ ਨੂੰ ਕਟਹਿਰੇ 'ਚ ਨਹੀਂ ਖੜ੍ਹਾ ਕਰ ਸਕੇ। ਉਲਟਾ ਆਪਣੇ ਉੱਤੇ ਜਿਹੜੇ ਉਹਨਾਂ ਦੇ ਇਲਜ਼ਾਮ ਲੱਗੇ ਵੱਡੇ ਲੀਡਰਾਂ ਦੇ, ਉਹਨਾਂ ਦਾ ਜਵਾਬ ਦੇਣ 'ਚ ਲੱਗ ਗਏ। ਸੋ ਇਹ ਇਸ ਕਰਕੇ ਮੈਨੂੰ ਲੱਗਦਾ ਕਿ ਕਾਂਗਰਸ ਡਾਊਨ ਗਈ ਹੈ।
ਜੀ ਸਰ, ਕਾਂਗਰਸ ਦੀ ਸਮਝ ਆਉਂਦੀ ਹੈ ਕਿ ਕਾਂਗਰਸ ਦੇ ਜਿਵੇਂ ਰਾਜਾ ਵੜਿੰਗ ਸਾਹਿਬ ਦੇ ਬਿਆਨ ਆਏ, ਇਹਨਾਂ ਸਾਰਿਆਂ ਨੂੰ ਲੈ ਕੇ ਕਾਂਗਰਸ ਦੀ ਸਮਝ ਆਉਂਦੀ ਹੈ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ BJP ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ, ਪਰ ਫਿਰ BJP ਨੇ ਕਿੱਥੇ ਮਾਰ ਖਾਧੀ?
ਨਹੀਂ, BJP ਦਾ ਤਾਂ ਉੱਥੇ ਹੈ ਹੀ ਨਹੀਂ ਸੀ ਸਟੇਕ ਨਾ। BJP ਨੂੰ ਤਾਂ ਇਹ ਸੀ ਕਿ ਜਿੰਨੀਆਂ ਕੁ ਸਾਨੂੰ ਵੋਟਾਂ ਮਿਲ ਗਈਆਂ, ਮਤਲਬ ਅਸੀਂ ਤਾਂ ਆਪਣੀਆਂ ਵੋਟਾਂ 'ਚ ਵਾਧਾ ਕਰਾਂਗੇ, ਸਾਡੀ ਇੱਕ ਚੰਗੀ ਪ੍ਰੈਜ਼ੈਂਸ ਉੱਥੇ ਮਤਲਬ ਉਹ ਲੱਗ ਜੇ, ਹਾਜ਼ਰੀ ਲੱਗ ਜੇ ਚੰਗੀ, ਜਿਹਦੇ ਨਾਲ ਇਹ ਇੰਪ੍ਰੈਸ਼ਨ ਜਾਏ, ਇਹ ਨੈਰੇਟਿਵ ਜਾਏ ਕਿ BJP ਭਾਈ ਮਾੜੀ ਪਾਰਟੀ ਨਹੀਂ ਹੈ, BJP Punjab 'ਚ ਸਟਰੋਂਗ ਪਾਰਟੀ ਦੇ ਤੌਰ ਤੇ ਅੱਗੇ ਆ ਰਹੀ ਹੈ। ਸੋ ਇਹੀ BJP ਦਾ ਇੱਕ ਐਕਸਪੈਰੀਮੈਂਟ ਸੀਗਾ ਜਿਹੜਾ ਕਿ ਓਨਾ ਸਫਲ ਨਹੀਂ ਹੋਇਆ। ਤੇ ਜੇ ਮੈਂ ਉਹੀ ਕਹਿ ਰਿਹਾ ਵੀ ਜੇ 10,000 ਵੋਟ ਲੈ ਲੈਂਦੇ ਤਾਂ ਉਹ ਰਿਸਪੈਕਟੇਬਲ ਇੱਕ ਮਾਰਕਰ ਹੋਣਾ ਸੀਗਾ, ਪਰ ਉਹ 6200 ਵੋਟ ਤੇ ਹੀ ਆ ਗਏ, ਜਿੰਨਾ ਕਿ ਇੱਕ ਆਜ਼ਾਦ ਕੈਂਡੀਡੇਟ ਜਿਹੜਾ ਹੈ ਇੰਨੀ ਕੁ ਵੋਟ ਲੈ ਜਾਂਦਾ।
ਸੋ ਸਰ, Tarn Taran ਦੀਆਂ ਚੋਣਾਂ ਤੋਂ ਬਾਅਦ ਆਪਾਂ ਬਿਹਾਰ ਦੀਆਂ ਚੋਣਾਂ ਵੱਲ ਨਿਗਾਹ ਮਾਰਦੇ ਹਾਂ। ਬਿਹਾਰ ਦੀਆਂ ਚੋਣਾਂ ਦੇ ਰਿਜ਼ਲਟ ਸੀ ਅੱਜ, ਤੇ ਕੀ ਮਾਹੌਲ ਹੈ ਉਦੋਂ ਦਾ ਤੇ ਹੁਣ ਤੱਕ ਦੀਆਂ ਕੀ ਅਪਡੇਟਸ ਨੇ ਉੱਥੋਂ ਦੀਆਂ?
ਬਿਹਾਰ ਦੇ ਵਿੱਚ ਜਿਹੜਾ ਰਿਜ਼ਲਟ ਹੈ ਉਹ ਕਾਫੀ ਹੈਰਾਨ ਕਰਨ ਵਾਲਾ ਹੈ। ਭਾਵੇਂ ਕਿ ਇਹ ਸ਼ੁਰੂ ਤੋਂ ਗੱਲ ਲੱਗ ਰਹੀ ਸੀਗੀ ਕਿ NDA ਨੂੰ ਉੱਥੇ ਐਜ ਹੈ, NDA ਦਾ ਐਜ ਹੈ ਔਰ NDA ਚੋਣ ਜਿੱਤ ਸਕਦਾ ਹੈ, ਪਰ ਜਿਹੜੀ ਗਿਣਤੀ ਪੱਖੋਂ ਇਹ ਨਤੀਜਾ ਕਾਫੀ ਹੈਰਾਨੀਜਨਕ ਹੈਗਾ। ਤੇ ਇਹਦੇ ਵਿੱਚ ਜਿੰਨੇ ਕੁ ਨਤੀਜੇ ਹਜੇ ਘੱਟ ਆਏ ਆ, ਪਰ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਹੈ ਉਹਦੇ ਉੱਤੇ BJP 91 ਸੀਟਾਂ ਜਿੱਤੀ ਹੈ ਔਰ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਹੈ JDU, ਉਹਨੂੰ 83 ਵੋਟਾਂ, 83 ਸੀਟਾਂ ਮਿਲੀਆਂ। ਤੇ RJD, Lalu Prasad Yadav ਦੀ ਜਿਹੜੀ ਪਾਰਟੀ ਹੈ, ਉਹ ਬੁਰੀ ਤਰ੍ਹਾਂ ਪਛੜ ਗਈ, ਉਹਨੂੰ 27 ਸੀਟਾਂ ਮਿਲੀਆਂ। ਤੇ ਇਹਦੇ ਕੰਪੈਰੀਟਿਵਲੀ ਜਿਹੜਾ ਤੁਸੀਂ ਦੇਖੋ ਕਿ 143 ਸੀਟਾਂ ਤੇ ਲੜ ਰਹੀ ਸੀ RJD, ਉਹਨੂੰ 27 ਸੀਟਾਂ ਮਿਲੀਆਂ। ਤੇ ਪਾਸਵਾਨ ਦੀ ਜਿਹੜੀ ਪਾਰਟੀ ਹੈ, ਅੱਜ ਕੱਲ੍ਹ ਚਿਰਾਗ ਪਾਸਵਾਨ ਉਹਨਾਂ ਦੇ ਲੀਡਰ ਹੈ, ਰਾਮ ਵਿਲਾਸ ਪਾਸਵਾਨ ਇੱਕ ਮਰਹੂਮ ਲੀਡਰ ਹੋਏ ਹੈ, ਤੇ ਉਹਨਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਪੂਰੇ ਮੌਸਮ ਵਿਗਿਆਨੀ ਹੈ ਕਿ ਪਿਛਲੇ 20 ਸਾਲ ਦੇ ਵਿੱਚ ਜਿੰਨੀਆਂ ਸਰਕਾਰਾਂ ਆਈਆਂ, 1997 ਤੋਂ ਲੈ ਕੇ ਆਪਣੇ ਆਖਰੀ ਸਮੇਂ ਤੱਕ ਜਿਹੜੀ ਵੀ ਸਰਕਾਰ 'ਚ ਆਏ ਉਹ ਮੰਤਰੀ ਹੁੰਦੇ ਸੀ।
ਪਾਸਾ ਪਲਟ ਜਾਂਦੇ ਸੀ। ਤੇ ਉਹਨਾਂ ਦੀ ਇਹ ਪਾਰਟੀ ਹੈ ਤੇ ਇਸ ਵਾਰ ਇਹਨਾਂ ਨੂੰ 29 ਸੀਟਾਂ ਇਹਨਾਂ ਲੜੀਆਂ ਸੀ, ਉਹਦੇ ਚ ਇੱਕ ਸੀਟ ਦੇ ਉਹਨਾਂ ਦਾ ਮੇਰੇ ਖਿਆਲ ਕੈਂਡੀਡੇਟ ਦਾ ਕੁਝ ਹੋਇਆ ਸੀਗਾ, ਉਹ ਉੱਥੇ ਚੋਣ ਨਹੀਂ ਹੋਈ। ਤੇ 28 ਦੇ ਵਿੱਚੋਂ 19 ਸੀਟਾਂ ਉਹ ਜਿੱਤ ਗਈਆਂ। ਇੱਥੋਂ ਪਤਾ ਲੱਗਦਾ ਹੈ ਕਿ ਕਿਸ ਲੈਵਲ ਦੀ ਜਿਹੜੀ ਇਹ ਜਿੱਤ ਹੈ NDA ਦੀ ਹੈ। ਤੇ ਦੂਜੇ ਪਾਸੇ ਕਾਂਗਰਸ ਨੇ 61 ਸੀਟਾਂ ਲੜੀਆਂ ਸੀ ਤੇ 5 ਜਿੱਤੀ ਸਾਰੀ। ਇਹ ਕਾਂਗਰਸ ਦੇ ਪੋਲੀਟੀਕਲ ਹਿਸਟਰੀ ਦੇ ਵਿੱਚ ਸਭ ਤੋਂ ਸ਼ਰਮਨਾਕ ਹਾਰ ਹੈ। ਤੇ ਤੁਸੀਂ ਹੋਰ ਛੱਡੋ, ਜਿਹੜੀ ਓਵੈਸੀ ਦੀ ਪਾਰਟੀ ਹੈ, ਓਵੈਸੀ ਦੀ ਪਾਰਟੀ AIMIM, ਉਹ ਵੀ 5 ਸੀਟਾਂ ਜਿੱਤ ਗਈ ਹੈ, ਜਿੱਤ ਰਹੀ ਹੈ ਮਤਲਬ, ਹੈ ਨਾ। ਤੇ ਮਾਂਝੀ ਦੀ ਪਾਰਟੀ ਹੈ ਹਮ, ਉਹ ਵੀ 5 ਜਿੱਤ ਰਹੀ ਹੈ। ਤੇ 8 ਸੀਟਾਂ ਜਿਹੜੀਆਂ ਹੈ ਉਹ ਅਦਰਸ ਦੀਆਂ ਹੈਗੀਆਂ। ਸੋ ਇੱਥੋਂ ਹੁਣ ਇਹ ਸਾਫ਼ ਹੋ ਗਿਆ ਕਿ ਪੂਰੀ ਤਰ੍ਹਾਂ ਜਿਹੜਾ ਮਹਾਗਠਜੋੜ ਹੈ ਕਾਂਗਰਸ ਤੇ ਲਾਲੂ ਯਾਦਵ ਦੀ ਪਾਰਟੀ ਦਾ, ਉਹਦਾ ਸਫਾਇਆ ਹੋ ਗਿਆ। ਤੇ ਹੁਣ ਜਿੰਨੀ ਉਹਨਾਂ ਦੀ ਗਿਣਤੀ ਹੈ, ਉਹਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਉਹ ਜਿਹੜਾ ਲੀਡਰ ਆਫ ਆਪੋਜੀਸ਼ਨ ਬਣਨ ਵਾਸਤੇ 28 ਸੀਟਾਂ ਦੀ ਲੋੜ ਹੈ। ਤੇ ਇਸ ਵੇਲੇ ਉਹ ਮਤਲਬ 26 ਜਿੱਤੇ ਆ ਤੇ 27, ਇੱਕ ਸੀਟ ਉਹਨਾਂ ਦੀ ਹੋਰ ਤੇ ਉਹ ਲੀਡ ਕਰ ਰਹੇ ਆ। ਤੋ 27 ਸੀਟਾਂ ਉਹਨਾਂ ਦੇ ਖਾਤੇ ਚ ਆਉਂਦੀਆਂ, ਇੱਕ ਸੀਟ ਉਹਦੇ ਤੋਂ ਵੀ ਘਟ ਗਈ। ਇੱਕ ਹੋਰ ਜਿਹੜਾ ਫੈਕਟ ਹੈਗਾ, ਉਹ ਇਹ ਹੈਗਾ ਕਿ ਜਿਹੜਾ ਪ੍ਰਸ਼ਾਂਤ ਕਿਸ਼ੋਰ ਹੈ, ਜਿਹੜਾ ਕਹਿੰਦਾ ਜੀ ਮੈਂ ਮੋਦੀ ਨੂੰ ਇਲੈਕਸ਼ਨ ਜਿਤਾਤਾ ਜੀ, ਮੈਂ ਪੰਜਾਬ 'ਚ ਕੈਪਟਨ ਅਮਰਿੰਦਰ ਨੂੰ ਇਲੈਕਸ਼ਨ ਜਿਤਾਤਾ ਜੀ, ਮੈਂ ਨਿਤਿਸ਼ ਕੁਮਾਰ ਨੂੰ ਇਲੈਕਸ਼ਨ ਜਿਤਾਤਾ ਜੀ, ਮੈਂ ਮਮਤਾ ਬੈਨਰਜੀ ਨੂੰ ਇਲੈਕਸ਼ਨ ਜਿਤਾਤਾ ਜੀ, ਉਹਨਾਂ ਦੀ ਸਟ੍ਰੈਟਜੀ ਬਣਾ ਕੇ। ਉਹਨਾਂ ਦੀ ਆਪਣੀ ਪਾਰਟੀ, ਉਹਨਾਂ 3 ਸਾਲ Bihar ਦੇ ਵਿੱਚ ਚਲਾਏ ਸੀ, ਪਿਛਲੇ 3 ਸਾਲ ਤੋਂ ਉਹ ਲੱਗਿਆ ਹੋਇਆ ਸੀ ਬੰਦਾ, ਤੇ ਮੁੱਦੇ ਵੀ ਬੜੇ ਵਧੀਆ ਉਹ ਚੱਕ ਰਿਹਾ ਸੀਗਾ। ਪਰ ਉਹਨਾਂ ਦੀ ਪਾਰਟੀ ਦਾ ਬਿਲਕੁਲ ਸਫਾਇਆ ਹੋ ਗਿਆ, ਉਹਨਾਂ ਦਾ ਖਾਤਾ ਵੀ ਖੁੱਲ੍ਹਿਆ ਨਹੀਂ। ਤੇ ਉਹ ਇਹੀ ਗੱਲ ਕਹਿ ਰਿਹਾ ਸੀਗਾ ਕਿ ਜਾਂ ਤਾਂ ਅਸੀਂ ਸਰਕਾਰ ਬਣਾਉਣ ਵੱਲ ਜਾਵਾਂਗੇ ਜਾਂ ਅਸੀਂ ਬਿਲਕੁਲ ਡਾਊਨ ਜਾਵਾਂਗੇ। ਸੋ ਕੁੱਲ ਮਿਲਾ ਕੇ Bihar ਦਾ ਇਹ ਹੈ ਕਿ ਉੱਥੇ NDA ਦੀ ਸਰਕਾਰ ਬਣੇਗੀ, ਪਰ ਨਿਤਿਸ਼ ਕੁਮਾਰ ਮੁੱਖ ਮੰਤਰੀ ਬਣਨਗੇ ਜਾਂ ਨਹੀਂ ਬਣਨਗੇ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਆਖਰੀ ਸਮੇਂ ਤੱਕ ਉਹਨਾਂ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਐਲਾਨਿਆ ਸੀ, ਪਰ ਜਦ ਬਿਲਕੁਲ ਹੀ ਫਾਨਾ ਅੜ ਗਿਆ, ਸਿਚੁਏਸ਼ਨ ਟਫ ਹੋ ਗਈ, ਤੇ ਫਿਰ ਉਹਨਾਂ ਨੇ ਉਹਨੂੰ ਮੁੱਖ ਮੰਤਰੀ ਦੇ ਤੌਰ ਤੇ ਕਿਹਾ ਕਿ ਇਹ ਹੋਣਗੇ ਮੁੱਖ ਮੰਤਰੀ। ਸੋ ਹੁਣ BJP, ਵੈਸੇ ਤਾਂ ਪਿਛਲੀ ਵਾਰ ਵੀ BJP ਜਿਹੜੀ ਹੈ ਉਹ ਜਿਹੜੀ ਹੈ ਲਾਰਜੈਸਟ ਪਾਰਟੀ ਸੀਗੀ। ਸੋ ਇਸ ਵਾਰ JNU ਜਿਹੜੀ ਜਨਤਾ ਦਲ ਯੂਨਾਈਟਿਡ ਹੈ, ਸੋ ਇਸ ਵਾਰ ਜਨਤਾ ਦਲ ਯੂਨਾਈਟਿਡ ਕਾਫੀ ਸਟਰੋਂਗ ਹੋ ਗਿਆ ਹੈ।
ਜੀ।
ਤੇ ਇਹਦੇ 'ਚ ਮੈਨੂੰ ਲੱਗਦਾ ਹੈ ਕਿ ਜਿਹੜਾ ਪਾਸਵਾਨ ਵਾਲੀ ਪਾਰਟੀ ਹੈ, ਉਹਦੇ NDA ਦੇ ਨਾਲ ਰਲਣ ਕਰਕੇ ਉਹਨਾਂ ਦਾ ਪਿਛਲੀ ਵਾਰ ਉਹਨੇ NDA ਨੂੰ, ਇਹਨੂੰ ਜਨਤਾ ਦਲ ਯੂ ਨੂੰ 35-36 ਸੀਟਾਂ ਤੇ ਹਰਾਤਾ ਸੀ ਤੇ ਇਸ ਵਾਰ ਉਹੀ ਵੱਧ ਗਈਆਂ।
ਜੀ ਬਿਲਕੁਲ।
ਤੇ ਉਹ ਆਪ ਵੀ ਸੀਟਾਂ ਜਿੱਤ ਗਏ। ਤੋ ਇਸ ਕਰਕੇ ਜਿਹੜੀ ਉੱਥੇ NDA ਦੀ ਨਿਤਿਸ਼ ਕੁਮਾਰ ਦਾ ਚਿਹਰਾ, ਉਹਦੀ ਪਪੂਲੈਰਿਟੀ ਔਰ BJP ਦੀ ਮੈਨੇਜਮੈਂਟ ਤੇ ਨਾਲ ਜਿਹੜਾ ਉਹਨਾਂ ਨੇ ਸਰਕਾਰੀ ਤੰਤਰ ਜਿਹੜਾ ਚੱਕਿਆ, ਸਰਕਾਰੀ ਤੰਤਰ ਜਿੱਦਾਂ punjab ਦੇ ਵਿੱਚ ਯੂਜ਼ ਹੋਇਆ, ਉਵੇਂ ਹੀ ਸਰਕਾਰੀ ਤੰਤਰ Bihar ਦੇ ਵਿੱਚ ਯੂਜ਼ ਹੋਇਆ, ਕਿਉਂਕਿ ਕੇਂਦਰ ਵੀ ਸਰਕਾਰ ਉਹਨਾਂ ਦੀ ਹੈ, Bihar 'ਚ ਵੀ ਸਰਕਾਰ ਉਹਨਾਂ ਦੀ ਹੈ।
ਬਿਲਕੁਲ।
ਸੋ ਇਹ ਸਾਰੇ ਜਿਹੜੇ ਫੈਕਟਰ ਹੈ, ਇਹਨਾਂ ਫੈਕਟਰਾਂ ਦੇ ਨਾਲ ਨਾਲ ਇਹ ਵੀ ਗੱਲ ਮੰਨਣੀ ਚਾਹੀਦੀ ਹੈ ਕਿ ਸਿਰਫ ਮੈਨੇਜਮੈਂਟ ਨਾਲ ਨਹੀਂ ਜਿੱਤਿਆ ਜਾਂਦਾ, ਕੁਝ ਪਪੂਲੈਰਿਟੀ ਵੀ ਤੁਹਾਡੀ ਉਸ ਤਰ੍ਹਾਂ ਦੀ ਹੁੰਦੀ ਹੈ। ਜਿਵੇਂ ਚੋਣਾਂ ਤੋਂ ਕੁਝ ਦਿਨ ਪਹਿਲਾਂ ਸਰਕਾਰ ਨੇ 10-10 ਹਜ਼ਾਰ ਰੁਪਏ ਜਿਹੜੀਆਂ ਔਰਤਾਂ ਦੇ ਖਾਤੇ 'ਚ ਪਾਏ ਸੀਗੇ, ਉਹਨੇ ਵੀ ਇੱਕ ਵੱਡਾ ਰੋਲ ਪਲੇ ਕੀਤਾ ਹੈ ਤੇ ਉਹਦੇ ਕਰਕੇ ਜਿਹੜੀਆਂ ਵੱਡੀ ਗਿਣਤੀ 'ਚ ਔਰਤਾਂ ਪੋਲਿੰਗ ਬੂਥਾਂ ਤੇ ਆਈਆਂ ਤੇ ਉਹਨਾਂ ਦੇ ਹੱਕ 'ਚ ਭੁਗਤੀਆਂ ਤੇ ਵੱਡਾ ਮਾਰਜਨ ਜਿਹੜਾ ਹੈ ਉਹ NDA ਨੂੰ ਮਿਲ ਗਿਆ।
ਜੀ ਸਰ, ਆਪਾਂ ਇੱਕ ਸਲੋਗਨ ਸੁਣਦੇ ਹੁੰਦੇ ਸੀ ਕਿ ਜਬ ਤੱਕ ਰਹੇਗਾ ਸਮੋਸੇ ਮੇਂ ਆਲੂ ਤਬ ਤੱਕ ਰਹੇਗਾ Bihar ਮੇਂ ਲਾਲੂ, ਪਰ ਲਾਲੂ ਪ੍ਰਸਾਦ ਯਾਦਵ ਜੀ ਦਾ ਬਿਲਕੁਲ ਸਫਾਇਆ ਹੁੰਦਾ ਨਿਗਾ ਮਤਲਬ ਨਜ਼ਰ ਆ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਪਿਛਲੇ 20 ਸਾਲ ਤੋਂ ਹੁਣ ਲਾਲੂ ਦੀ ਥਾਂ ਨਿਤਿਸ਼ ਬਾਰੇ ਇਹ ਗੱਲ ਕਹੀ ਜਾ ਸਕਦੀ ਹੈ ਕਿ ਨਿਤਿਸ਼ ਕੁਮਾਰ ਇੱਕ ਪੂਰੀ ਤਰ੍ਹਾਂ ਡਟਿਆ ਹੋਇਆ। ਵਿੱਚ ਜਦੋਂ ਇਹਨਾਂ ਦੀ ਲਾਲੂ ਯਾਦਵ ਦੀ ਪਾਰਟੀ ਦਾ ਉਹਨਾਂ ਦੇ ਨਾਲ ਅਲਾਇੰਸ ਸੀਗਾ, ਉਦੋਂ ਵੀ ਨਿਤਿਸ਼ ਕੁਮਾਰ ਲੀਡ ਕਰ ਰਿਹਾ ਸੀਗਾ, ਕਿਉਂਕਿ ਤੇਜਸਵੀ ਉਹਨਾਂ ਦੇ ਨਾਲ ਉਪ ਮੁੱਖ ਮੰਤਰੀ ਰਿਹਾ ਤੇ ਜਦੋਂ ਉਹ BJP ਨਾਲ ਸ਼ਾਮਲ ਹੋ ਜਾਂਦਾ ਤਾਂ BJP ਦੀ ਸਰਕਾਰ ਬਣ ਜਾਂਦੀ ਹੈ। ਸੋ ਹੁਣ ਲਾਲੂ ਤਾਂ ਹੈ ਨਹੀਂ, ਹੁਣ ਨਿਤਿਸ਼ ਕੁਮਾਰ ਹੈ, ਪਰ ਲਾਲੂ ਅਜੇ ਵੀ ਹੈ। ਇਹ ਨਹੀਂ ਹੈ ਕਿ ਲਾਲੂ ਦੀ ਪ੍ਰੈਜ਼ੈਂਸ ਅਜੇ ਨਹੀਂ ਹੈ। ਮੈਨੂੰ ਇਹ ਲੱਗਦਾ ਕਿ ਜਿਹੜਾ ਜਿਹੜਾ ਤੇਜਸਵੀ ਹੈ, ਜੇ ਲਾਲੂ ਦੇ ਫਾਰਮੂਲੇ ਤੇ ਚੱਲਦਾ, ਲਾਲੂ ਯਾਦਵ ਇੱਕ ਸੋਸ਼ਲ ਇੰਜੀਨੀਅਰਿੰਗ ਕਰਦਾ ਸੀ। ਜੇ ਲਾਲੂ ਯਾਦਵ ਦੀ ਜਿਹੜੀ ਚੜ੍ਹਾਈ ਸੀ ਨਾ, ਉਹ ਸਾਰੇ ਦੱਬੇ ਕੁਚਲੇ ਦਲਿਤ ਭਾਈਚਾਰਿਆਂ ਨਾਲ ਮਿਲ ਕੇ ਉਹਦੀ ਸਟਰੈਂਥ ਬਣਦੀ ਸੀ। ਹੁਣ ਇਹਨਾਂ ਨੇ ਉਹ ਸਟਰੈਂਥ ਹੌਲੀ ਹੌਲੀ ਘਟ ਗਈ ਤੇ ਉਹ ਜਿਹੜੀ ਹੈ ਉਹ ਵੰਡੀਆਂ ਵੰਡੀਆਂ ਗਈਆਂ, ਠੀਕ ਹੈ, ਤੇ ਉਹ ਸਿਰਫ ਯਾਦਵ ਮੁਸਲਮਾਨ ਗੱਠਜੋੜ ਤੇ ਆ ਕੇ ਟਿਕ ਗਈ ਕਿ ਯੂਪੀ ਦੇ ਵਿੱਚ ਇਹ ਐਕਸਪੈਰੀਮੈਂਟ ਸਫਲ ਰਿਹਾ ਸੀਗਾ, ਤਾਂ ਇਹਨਾਂ ਨੇ ਫੋਕਸ ਜਿਹੜਾ ਹੈ ਆਪਣਾ ਉਹਦੇ ਤੇ ਰੱਖਿਆ, ਮੁਸਲਿਮ ਔਰ ਯਾਦਵ ਗੱਠਜੋੜ ਜਿਹੜਾ ਹੈ ਵੀ ਇਹਨਾਂ ਨੂੰ ਵੀ ਉਹ ਜਿਤਾ ਦੇਗਾ। ਤੇ ਜੇ ਜਿਹੜਾ ਐਕਸਪੈਰੀਮੈਂਟ ਲਾਲੂ ਕਰਦਾ ਸੀਗਾ, ਸਾਰੇ ਹੀ ਦੱਬੇ ਕੁਚਲੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਦਾ, ਉਹਦੇ ਨਾਲ ਲਾਲੂ ਯਾਦਵ ਦਾ ਕੁਣਬਾ ਜਿਹੜਾ ਸੀ ਉਹ ਭਾਰੀ ਹੋ ਜਾਂਦਾ ਸੀ। ਉਹੀ ਜਿਹੜੀ ਉਸ ਤਰ੍ਹਾਂ ਦੀ ਸੋਸ਼ਲ ਇੰਜੀਨੀਅਰਿੰਗ ਜਿਹੜੀ ਹੈ ਉਹ ਤੇਜਸਵੀ ਨਹੀਂ ਕਰ ਸਕੇ। ਇਹ ਯਾਦਵ ਔਰ ਮੁਸਲਿਮ ਗੱਠਜੋੜ ਦੀ ਵੋਟ ਦੇ ਉੱਤੇ ਡਿਪੈਂਡ ਕਰ ਗਏ ਤੇ ਇਸ ਕਰਕੇ ਇਹ ਮਾਰ ਖਾ ਰਹੇ ਹੈ। ਸੋ ਲਾਲੂ ਦੀ ਜਿਹੜੀ ਇੰਜੀਨੀਅਰਿੰਗ ਹੈ ਉਹੀ ਹੁਣ ਐਨਡੀਏ ਨੇ ਦੂਏ ਪਾਸੇ ਕੀਤੀ ਹੋਈ ਹੈ। ਐਨਡੀਏ ਕੋਲ ਇੱਕ ਪੂਰਾ ਉਹਨਾਂ ਕੋਲ ਆਪਣੀ ਜਿਹੜੀ ਪੂਰਾ ਕੁਨਬਾ ਉਹਨਾਂ ਦਾ, ਪੂਰਾ ਉਹਨੂੰ ਸਟਰੈਂਥ ਬਣਾ ਕੇ ਰੱਖਦੇ ਆ, ਉਹਨੂੰ ਉਹ ਮਤਲਬ ਇੱਧਰ ਉੱਧਰ ਨਹੀਂ ਜਾਣ ਦਿੰਦੇ। ਇਹ BJP ਦੀ ਹੁਣ ਆਪਣੇ ਆਪ ਦੇ ਵਿੱਚ ਇੱਕ ਪ੍ਰਾਪਤੀ ਕਹਿ ਸਕਦੇ ਹਾਂ ਕਿ ਤੁਸੀਂ ਜਿਹੜਾ ਤੁਹਾਡੇ ਨਾਲ ਇੱਕ ਵਾਰ ਆ ਗਿਆ ਉਹ ਦੂਜੇ ਪਾਸੇ ਨਹੀਂ ਜਾਂਦਾ। ਅਦਰਵਾਈਜ਼ ਤਾਂ ਪਾਸਵਾਨ ਕਿਸੇ ਟਾਈਮ ਲਾਲੂ ਦੇ ਨਾਲ ਹੀ ਸੀਗਾ।
ਬਿਲਕੁਲ।
ਪਾਸਵਾਨ ਦਾ ਜਿਹੜਾ ਇੱਕ ਦਲਿਤ ਭਾਈਚਾਰੇ ਦੇ ਵਿੱਚ ਕਾਫੀ ਵੱਡਾ ਮਜ਼ਬੂਤ ਆਧਾਰ ਹੈ, ਉਹ ਇੰਡੀਪੈਂਡੈਂਟ ਹੋ ਗਿਆ ਤੇ ਇਹ ਜਨਤਾ ਦਲ you down ਹੋ ਗਿਆ ਤੇ ਇਹ ਅਪ ਹੋ ਗਏ। ਕਾਫੀ ਜਿਹੜੀ ਵੱਡੇ ਮਾਰਜਨ ਨਾਲ ਸੀਟਾਂ ਇਹਨਾਂ ਨੇ ਪਿਛਲੀ ਵਾਰ ਜਿੱਤੀਆਂ ਸੀਗੀਆਂ ਤੇ ਇਸ ਵਾਰ ਉਹ ਦੂਜੇ ਪਾਸੇ ਚਲਾ ਗਿਆ ਤੇ ਇਹ ਬਿਲਕੁਲ ਹੀ ਸਫਾਇਆ ਹੋ ਗਿਆ ਤੇ ਉਹਨਾਂ ਦਾ ਗ੍ਰਾਫ ਵੱਧ ਗਿਆ। ਹਾਂ, ਪਰ ਇਹ ਜ਼ਰੂਰ ਹੈ ਕਿ ਇਹ ਜਿੱਤ ਕੱਲੀ, ਜਿਸ ਤਰ੍ਹਾਂ ਮੈਂ ਤਰਨ ਤਾਰਨ ਵਾਲੇ ਵਿੱਚ ਕਹਿ ਰਿਹਾ ਕਿ ਇਹ ਜਿੱਤ ਕੱਲੀ ਨੀਤੀਆਂ ਜਾਂ ਚਿਹਰਿਆਂ ਦੀ ਨਹੀਂ ਹੈ, ਇਹ ਦੂਜਾ ਕੰਮ ਜਿਹੜਾ ਦੂਜਾ ਕੰਮ ਚੱਲਿਆ ਉਹਦੀ ਵੀ ਜਿੱਤ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਲਾਲੀ।
Thank you, ਸ਼ੁਕਰੀਆ।
ਸੋ ਚੋਣਾਂ ਨੂੰ ਲੈ ਕੇ ਚਰਚਾ ਇੱਥੇ ਹੀ ਖਤਮ ਕਰਦੇ ਹਾਂ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।